ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾਂ, ਛੱਡ ਮਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ।
ਏ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾਂ, ਛੱਡ ਮਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ।
ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ।
ਏ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਮੇਰਾ। ਹੋ ਅਸੀਂ ਆਏ ਆਂ ਤੇਰੇ ਦੁਆਰੇ, ਆਏ ਆਂ ਤੇਰੇ ਦੁਆਰੇ। ਹੋ ਸਾਡੀ ਅਰਜ਼ਾਂ ਨੂੰ ਕਬੂਲ ਕਰੋ, ਸਾਡੀ ਅਰਜ਼ਾਂ ਨੂੰ ਕਬੂਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਛੱਡ ਮਲਕ ਤੇ ਡੋਰਾ, ਛੱਡ ਮਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।